ਸਾਡੇ ਚੈਨਲ ਤੇ ਤੁਹਾਡਾ ਫੇਰ ਦੁਬਾਰਾ ਸਵਾਗਤ ਆ। ਤੇ ਬਾਈ ਜਿਵੇਂ ਤੁਸੀਂ ਪਹਿਲਾਂ ਵਾਲੀ ਸਾਡੀ ਵੀਡੀਓ ਦੇਖ ਹੀ ਲਈ ਹੋਣੀ, ਤੇ ਅੱਜ ਬਾਈ ਅਸੀਂ ਫੇਰ ਪਹੁੰਚੇ ਹਾਂ, 12 ਵਜੇ ਤੋਂ ਪਹਿਲਾਂ ਹੀ ਪਹੁੰਚ ਗਏ ਨਾ, 11:30 ਦਾ ਟਾਈਮ ਹੋ ਰਿਹਾ ਨਾ। ਤੇ ਬਾਈ ਆਹੀ ਟਾਈਮ ਆ।
11 ਵੱਜ ਕੇ 35 ਮਿੰਟ ਹੋ ਗਏ।
ਹਾਂ, 11 ਬਾਈ ਆਹੀ ਟਾਈਮ ਆ ਬਈ ਕੋਈ ਬੰਦਾ ਹੈ, ਪਤਾ ਨਹੀਂ ਕੋਈ
ਕਿਉਂਕਿ ਅਸੀਂ ਕੱਲ ਬਾਈ ਥੋੜਾ ਜਿਹਾ ਲੇਟ ਹੋ ਗਏ ਤੇ ਮੰਨ ਲਓ।
ਆਪਾਂ ਫਿਰ ਚੱਲਦੇ ਆਂ ਬਾਈ, ਟਾਈਮ ਹੋ ਗਿਆ ਮੜੀਆਂ, ਆਪਾਂ ਚੱਲਾਂ ਆਪਾਂ ਆਪਣੇ ਪਿੰਡ ਵਾਲੀ ਵੀ, ਠੀਕ ਆ।
ਬਾਈ ਕੁੱਤੇ ਵੀ ਰੋ ਰਹੇ ਆ ਉੱਧਰ।
ਕੁੱਤੇ ਦਾ ਰੋਵੇਂਗੇ, ਟਾਈਮ ਹੋ ਰਿਹਾ ਕੁੱਤਿਆਂ ਦਾ। ਤੇ ਮੇਰੀ ਗੱਲ ਸੁਣ, ਗੱਲ ਇਸ ਤਰ੍ਹਾਂ ਦੇਖ, ਆਪਾਂ ਚੱਪਲਾਂ ਚੁੱਪਲਾਂ ਆਰਾਮ ਤੇ ਰੱਖਿਓ, ਕਦੇ ਜ਼ਿਆਦਾ ਗਾਹ ਨਹੀਂ ਪਾਣਾ।
ਗਾਹ ਨਹੀਂ ਆਪਾਂ।
ਹਾਂ, ਆਰਾਮ ਤੇ ਜਾਏਂਗੇ
ਆਪਾਂ ਪਤਾ ਕੀ ਕਰਾਂਗੇ ਐਤਕੀ, ਛੱਡਣਾ ਨਹੀਂ ਬੰਦਾ। ਆਪਣੇ ਪਤਾ ਕੀ ਹੈ, ਵੀਡੀਓ ਲੋਕ ਦੇਖਾ ਕਹਾਂ ਵੀ ਨਹੀਂ ਤਾਂ ਸਾਲੇ ਝੂਠ ਮਾਰੀ ਜਾ। ਝੂਠ ਕੁਛ ਨਹੀਂ, ਆਪਾਂ ਨੇ ਦਿਖਾਣਾ ਜਿਹੜਾ ਬੰਦਾ ਕੋਈ ਕਰਨ। ਇਹ ਚੱਲਾਂ ਫਿਰ, ਆ ਜਾ।
ਚੱਲ ਚੱਲ, ਹੌਲੀ ਚੱਲ, ਹੌਲੀ ਹੌਲੀ ਚੱਲ ਬਾਈ।
ਮੁੰਡੇ ਕਾ ਬੈਠਾ ਥਾ ਗਈ ਹੁਣ।
ਬਾਈ ਮੇਰੀ ਸੁਣ ਗੱਲ।
ਪਤਾ ਹੈ ਤੇ ਮੈਂ
ਜਿਹੜਾ ਅੱਜ ਫਸ ਗਿਆ ਨਾ ਟੂਣਾ ਕਰਦਾ, ਆਏ ਹਾਏ ਹਾਏ, ਸਵਾਦ ਆ ਜਾਏਗਾ।
ਛੱਡਣਗੇ ਨਹੀਂ।
ਮੈਂ ਤਾਂ ਗੁਰਦੁਆਰੇ ਗਿਆ ਤਾਂ ਸੁੱਖ ਸੁੱਖ ਆਇਆ ਤਾ। ਮੈਂ ਕਿਹਾ ਬਾਬੇ ਜੇ ਫਸ ਗਿਆ ਨਾ ਟੂਣੇ ਵਾਲਾ, ਠੀਕ ਨਹੀਂ, 11 ਰੁਪਏ ਕੇ, 11 ਰੁਪਏ ਤੇਰੇ ਗੱਲੇ ਮੈਂ ਪਾ ਕੇ ਜਾਵਾਂ।
ਬਹੁਤ ਉਹ ਠੀਕ ਆ।
ਹਾਂ।
ਬੰਦਾ ਛੱਡਣਾ ਨਹੀਂ, ਲੋਕਾਂ ਨੂੰ ਦਿਖਾਣਾ ਆਪਾਂ ਨੇ।
ਹੌਲੀ ਬੋਲ, ਹੌਲੀ ਬੋਲ।
ਤੇ ਚੱਲੀਏ ਫਿਰ ਆਪਾਂ, ਮੇਰੀ ਗੱਲ ਸੁਣ, ਮੁੰਡਾ ਕੋਈ ਬੈਠਾ ਥਾਵੇਂ ਫਿਰ ਘੇਰਾ ਪਾ ਲਿਓ, ਉਹਦੇ ਮੋਟਰਸਾਈਕਲ ਵੀ ਖੜਾ।
ਉਧਰ ਨੂੰ ਆ ਜੀ, ਮੈਂ ਇੱਧਰ ਨੂੰ ਆ।
ਦੋ ਜਣੇ ਲਗਾ ਮੈਨੂੰ।
ਬਸ, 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 ਠੀਕ।
ਤਾਂ ਚੱਲੀਏ ਆਪਾਂ।
ਉਹ ਦੀਵਾ ਬਲ ਰਿਹਾ, ਉਹ ਦੇਖ ਬਾਈ।
ਚੱਲੀਏ।
ਮੱਲਾ ਗੱਲ ਹੈ ਬਾਈ।
ਚੱਲ ਆਇਆ ਉਹ।
ਚੱਲ, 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 ਹੌਲੀ, ਹੌਲੀ।
ਥੰਮੇ ਹੋ ਅੱਗਾ ਮੈਂ।
ਉਧਰ ਨੂੰ ਜਾ, ਉਧਰ ਨੂੰ ਜਾ, ਉਧਰ ਨੂੰ।
ਓਏ ਨਹੀਂ ਫੜ, ਤੀਵੀਂ ਤੂੰ ਵੀ ਲਗਾ ਯਾਰ ਕੋਈ।
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ ਬਾਈ, ਫੜ।
ਰੋਕ, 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 ਰੋਕ ਲੈ।
ਫੜ ਲੈ, ਕੌਣ ਆ, ਕੌਣ ਆ? ਆ ਦੇ ਬਾਈ, ਚਾ, ਆ ਦੇਖ।
ਟੂਣਾ ਟੂਣਾ ਕਰ ਵਿਜੇ, ਫੜ ਕੇ ਰੱਖੀ, ਠੀਕ ਆ? ਫੜ ਕੇ ਰੱਖੀ, ਪਤਾ ਨਹੀਂ ਕੌਣ ਆ ਤੀਵੀਂ। ਪਛਾਣ ਤੋਂ ਆ ਗਈ ਆਪਾਂ ਨੂੰ, ਪਛਾਣ ਤੋਂ ਆ ਗਈ। ਤੇ ਟਕਾਈ ਰੱਖ ਬਸ।
ਅੱਛਾ, ਉਹ ਕੇ ਠੀਕ ਆ।
ਇਹ ਕੇ ਕੇ ਸਮਾਨ ਥਾ।
ਅੱਛਾ, ਉਹ ਸਿਰ ਵੀ ਆ ਬਈ ਬੰਦੇ ਦਾ।
ਇਹ ਉਹ ਆ ਵੀ ਜਿਹੜਾ ਕਰਨਾ ਇਹ ਦੇਖ।
ਹੈਂ?
ਪਤਾ ਨਹੀਂ ਕੇ ਕੁ ਸਾਰਾ ਹੈ, ਸਾਰਾ ਹੀ ਕਰਕੇ ਕੰਮ।
ਸਾਰਾ ਹੀ।
ਉਹ ਹੱਥ ਨਾ ਲਾ ਯਾਰ, ਤੂੰ ਵੀ ਗਗਨ।
ਉਹ ਲੈ, ਹੱਥ ਨੂੰ ਪਰਾਂ ਗੇਰ, ਕੇ ਆ, ਕੁਛ ਨਹੀਂ ਹੈ ਇਸਮਾ। ਕੋਈ ਚੱਕਰ ਨਹੀਂ ਤੋਂ।
ਬਾਈ ਉਹ ਦੇਖ, ਪਤਾ ਨਹੀਂ ਕੇ ਕੁਛ ਕਰਾ ਰੱਖਿਆ। ਅਯੋ ਦੇਖ ਬਾਈ, ਇਹ ਕੁਛ ਨਹੀਂ ਹੈਗਾ, ਇਹਨੂੰ ਭੰਨਗਾ।
ਯਾਰ।
ਹਾਂ ਗਗਨ।
ਬਾਈ ਨੂੰ ਬਸ ਜਾਣ ਨਹੀਂ ਦੇਣੀ ਆਪਾਂ ਨੇ।
ਬਾਈ।
ਪੁੱਛਣਾ ਬਾਈ ਕੀ ਕੀ ਚੱਕਰ ਆ। ਫੜ ਲਈ ਬਾਈ, ਮਨ ਨਹੀਂ ਕਰ ਦਿੰਦੇ। ਉਹ ਦੇਖ ਫੜ ਰੱਖੀ ਆ, ਜਾਣ ਨਹੀਂ ਦੇਣੀ। ਪਤਾ ਲੱਗ ਗਿਆ ਬਾਈ ਕੌਣ ਆ ਇਹ, ਬਾਹਰ ਤੇ ਕਰਨ ਆਵਾ ਟੂਣਾ।
ਬਾਈ ਕੌਣ ਆ ਗਗਨ, ਆਪਾਂ ਨੂੰ ਪਤਾ ਤਾਂ ਲੱਗਿਆ, ਆਪਾਂ ਨੇ ਗੱਲਬਾਤ ਕਰੀ ਆ।
ਪਤਾ ਤਾਂ ਲੱਗਿਆ ਮਾਨੂੰ ਨਾ, ਕਈ ਦਿਨ ਹੋ ਗਏ ਮਾਨੂੰ ਦੇਖਦਿਆਂ ਨੂੰ।
ਜੋ ਕਹਿ ਰਿਹਾ ਮੈਂ ਉਹ ਫਲਾਣੀ ਟੀਮ ਨਹੀਂ ਪਰ ਬਾਈ ਬਾਹਰ ਕੀ ਆਇਓ।
ਮਾਰਾ ਰੋਜ਼ ਅੱਜ ਅੱਜ ਇੱਕ ਹਫ਼ਤਾ ਹੋ ਗਿਆ ਲਗਾਤਾਰ ਮਾਰੀ ਨੀਂਦ ਖਰਾਬ ਹੋ ਰਹੀ ਆ।
ਹਾਂ, ਹਾਂ, ਉਦਣ ਕੱਲ ਵੀ
ਠੀਕ ਨਹੀਂ? ਹਾਂ, ਕੱਲ ਵੀ ਇਸ ਤਰੀਕੇ।
ਅੱਜ ਫੜ ਲਈ ਅੱਜ ਮੰਨੇ।
ਚਲੋ, ਮਾਰੀ ਮਿਹਨਤ ਪੱਲਾ ਪੈ ਗਈ। ਮੰਨੇ ਜਿਹੜੀ ਵੀ ਜਨਾਨੀ ਮਾਰੇ ਪਿੰਡ ਮਾ ਟੂਣਾ ਕਰਨ ਆਵਾ ਤੀ, ਅੱਜ ਉਹਨਾਂ ਨੇ ਫੜ ਲਈ। ਤੇ ਮਾਨੇ ਇਸ ਗੱਲ ਗੱਲਬਾਤ ਕਰੀ ਆ। ਚਲੋ, ਕਿਸੇ ਦਾ ਜੀ ਨਹੀਂ ਕਰਦਾ ਇਹੋ ਜਿਹੇ ਕੰਮ ਕਰਨ ਨੂੰ, ਰਾਤ ਨੂੰ 12 ਵਜੇ ਉੱਠ ਕੇ ਆਵਾ ਬੰਦਾ ਵਿਚਾਰਾ।
ਹੋਰ।
ਬੰਦਾ ਲਾ ਲੇ, ਜਨਾਨੀ ਲਾ ਲੇ ਵਿਚਾਰਾ।
ਕਿੰਨੇ ਤੰਗ ਹੋਏ ਆ, 2 ਦਿਨ ਆਪਣੇ ਤਾਂ ਉੱਠਿਆ ਨਹੀਂ ਗਿਆ।
ਹਾਂ, 12 ਵਜੇ ਉੱਠ ਕੇ ਆਵਾ, ਕਿਸੇ ਦਾ ਜੀ ਤੋਂ ਨਹੀਂ ਕਰਦਾ ਵੀ ਮੈਂ ਇਹੋ ਕੰਮ ਕਰਾਂ, ਟੂਣਾ ਕਰਾਂ। ਪਰ ਮਜਬੂਰੀਆਂ ਹੋਵਾਂ ਲੱਗੀਆਂ। ਮਜਬੂਰੀਆਂ ਕਿਉਂ ਹੋਵਾਂ? ਕਿਉਂਕਿ ਜਿਹੜੇ ਬਾਬਿਆਂ ਬਾ ਜਹਾਂ ਕਹਿ ਰਹੇ ਹਾਂ, ਹੁਣ ਤੋਂ ਫਲਾਣੇ ਬਾਬੇ ਬਾ ਜਾ ਰਹੇ ਹਾਂ, ਚੌਂਕੀ ਭਰਨ ਜਾ ਰਹੇ ਹਾਂ, ਮੈਂ ਸਾਰਾ ਕੰਮ ਕਰਾਵਾਂ ਬਾਬੇ।
ਬਾਬੇ ਆ।
ਇਬ ਮੈਂ ਇਬ ਤੀਵੀਂ ਗੈਲ ਗੱਲ ਕਰੀ, ਬਾਬਿਆਂ ਨੇ ਲਾ ਰੱਖਿਆ ਕਹ ਰੀ ਕੰਮ ਜੋ।
ਠੀਕ ਨਹੀਂ ਆ? ਮੈਂ ਇਹਨੂੰ ਸਮਝਾ ਦਿਆਂ, ਮੈਂ ਕਿਹਾ ਤੇ ਮੈਂ ਇਹਨੂੰ ਸਮਝਾ ਦਿਆ, ਮੈਂ ਕਿਹਾ ਮੇਰੀ ਸੁਣ ਲੈ ਗੱਲ, ਮੇਰੇ ਤੇ ਲਿਖ ਕਾ ਲੈ ਲੈ, ਕੋਈ ਤੇਰਾ ਬਾਬਾ ਨਹੀਂ, ਕੋਈ ਕੁਛ ਨਹੀਂ।
ਕੋਈ ਕੁਛ ਨਹੀਂ, ਹਾਂ।
ਸਵੇਰੇ ਉੱਠ ਗਾ, ਸੱਚੇ ਮਨ ਗੈਲ ਗੁਰੂ ਘਰ ਜਾਏਗਾ।
ਪਰਮਾਤਮਾ
ਹਾਂ।
ਬਾਬਾ ਨਾਨਕ ਹੀ ਸਾਰਾ ਕੁਛ ਕਰਨੇ ਵਾਲਾ ਉਹੀ ਆ, ਉਹਦੇ ਬਿਨਾਂ ਪੱਤਾ ਨਹੀਂ ਹਿੱਲਦਾ।
ਸਹੀ ਬਾਤ ਹੈ।
ਪਤਾ ਕੀ ਆ, ਇਹ ਗੱਲ ਹੋਈ ਹੈ ਤੀਵੀਂ ਗੈਲ, ਜੋ ਕਹਿ ਰਹੀ ਮੈਨੂੰ ਬਾਬੇ, ਤੀਵੀਆਂ, ਭਗਤਣੀ ਭੂਤਣੀ ਵੀ ਸਾਰੇ ਕੁਛ ਮਾਨੂੰ ਕਹਿ ਰਹੇ, ਤੂੰ ਜੋ ਕਰ, ਵੀ ਤੇਰਾ ਕੰਮ ਬਣਿਆ ਕਰੇ।
ਨਾ, ਨਾ,
ਮੈਂਨੇ ਕਿਹਾ ਪੈਸਾ ਨਹੀਂ ਰੁਕਦਾ। ਮੈਂ ਕਿਹਾ ਪੈਸਾ ਪੂਸਾ ਤਾਂ ਚੱਲ ਆਉਂਦੀ ਆਉਂਦੀ ਚੀਜ਼ ਆ ਸਾਰਾ ਕੁਛ।
ਜਨਾਨੀ ਵਿਚਾਰੀ ਦੇਖ ਲਈ ਹੈ ਸਾਊ ਆ।
ਆਪਾਂ ਜਾਣ ਕੇ ਵੀ ਵੀਡੀਓ ਮਾਂ ਨੂੰ ਪਤਾ ਲੱਗਿਆ ਕੌਣ ਆ।
ਗਰੀਬ ਘਰ ਕੀ ਆ।
ਹੋਰ ਚੱਲ ਵੀ ਗਰੀਬ ਬੰਦੇ ਆ, ਗੱਲਾਂ ਮਾ ਜੇ ਯਾਰ, ਇਹਨੇ ਵੀ ਦੱਸਿਆ ਕਿ ਜੀ ਬਾਬਾ ਮੇਰੇ 10,000 ਰੁਪਏ ਖਾ ਗਿਆ ਲੇਕਾ।
ਇਸਕਾ ਵੀ ਲੀਰ ਪੈ ਰਹੇ ਆ, ਕੁੱਟੀ ਆ ਯੋ।
ਹਾਂ, 10,000 ਰੁਪਏ ਬੰਦੇ ਦੇ ਵੀ।
ਘਰ ਵਾਲਾ ਸ਼ਰਾਬੀ ਆ, ਕਹਿ ਰਹੀ,
ਕਹ ਰਹੀ ਜਵਾਕ ਵੀ ਨਹੀਂ ਸੁਣਦੇ। ਫਿਰ ਪਤਾ ਕੀ ਆ ਬਾਈ, ਇਹ ਤੁਹਾਨੂੰ ਦਿਖਾ ਦਿਆਂ ਮਾਨੇ ਲਾਈਵ ਵੀ ਲੋਕ ਕਿਉਂ ਟੂਣੇ ਕਰਾਂ, ਕਿਸ ਤਰ੍ਹਾਂ ਹੁੰਦਾ, ਕੁਛ ਨਹੀਂ, ਬਸ ਇੱਕ ਲੋਕ ਭਟਕਣਾ।
ਅੱਛਾ, ਇੱਕ ਗੱਲ ਹੋਰ ਆ, ਜਦ ਆਪਾਂ ਨੇ ਪਹਿਲਾਂ ਵੀਡੀਓ ਪਾਈ ਤੀ ਇੱਕ ਵਾਰੀ, ਤੇਰੇ ਯਾਦ ਆ ਤੇਰੀ? ਜਿਹੜੀ ਪਿਛਲੀ ਵੀਡੀਓ ਪਾਈ ਤੀ।
ਹਾਂ, ਹਾਂ।
ਤੇ ਆਪਾਂ ਨੂੰ ਬੰਦਿਆਂ ਨੇ ਕੀ ਕਿਹਾ ਤਾ, ਬਾਈ ਥਮ ਕੇ ਲੋੜ ਆ ਥਾਨੂੰ, ਜੇ ਥਾਰਾ ਕੁਛ ਨੁਕਸਾਨ ਹੋ ਗਿਆ। ਮੈਂ ਕਿਹਾ ਯਾਰ ਕੋਈ ਚੱਕਰ ਨਹੀਂ, ਨੁਕਸਾਨ ਦੇਖ ਉਸਨੇ ਕਰਨਾ, ਕਰਨੇ ਵਾਲਾ ਮਾਲਕ ਆ।
ਦੇਖ, ਆਪਣਾ ਕੁਛ ਨਹੀਂ ਹੋਇਆ, ਪਰ ਮਾਨੇ ਬਾਈ ਦਿਖਾ ਦੇ ਤੁਹਾਨੂੰ ਸਾਰਾ ਕੁਛ। ਤੇ ਬਾਈ ਦੇਖ, ਜਿਸ ਤਰ੍ਹਾਂ ਥਾਨੇ ਸਾਰਾ ਕੁਛ ਦੇਖ ਲਿਆ ਵਾ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਤਾ ਵੀ ਹਮੇਂ ਤੈਨੂੰ ਲਾਈਵ ਬੰਦਾ ਫੜੇਂਗੇ, ਮਾਨੇ ਫੜ ਲਿਆ। ਤੇ ਬਾਈ ਮਾਰੇ ਤੋਂ ਬਸ ਇਸ ਵੀਡੀਓ ਰਾਹੀਂ ਜੋ ਹੀ ਆ, ਇੱਕ ਬੇਨਤੀ ਆ ਵੀ ਪੁੱਠੇ ਕੰਮਾਂ ਮਾ ਨਾ ਪਾਓ, ਕੋਈ ਬਾਬੇ ਵਾ ਕਿਤੇ ਜਾਣ ਕੀ ਲੋੜ ਨਹੀਂ ਹੈਗੀ। ਆਪਣਾ ਘਰਾਂ ਵੀ ਵਾਹਿਗੁਰੂ ਵਾਹਿਗੁਰੂ ਕਰ ਲਓ, ਬਹੁਤ ਆ।
ਬੰਦਾ ਆਪਣੇ ਮਨ ਮਾ ਵੀ ਦਿਨ ਮਾ 10 ਵਾਰੀ ਵਾਹਿਗੁਰੂ ਵਾਹਿਗੁਰੂ ਕਰ ਲੇ ਨਾ,
ਹਾਂ। ਉਹੀ ਰੱਬ ਆ ਸਾਰਿਆਂ ਕੇ ਅੰਦਰ, ਆਪਣੇ ਅੰਦਰ ਹੀ ਰੱਬ ਆ ਸਾਰਿਆਂ ਕੇ। ਤੇ ਰਹੀ ਗੱਲ ਨਾ
ਪੁੰਨ ਪਾਪ ਕਰਨਾ, ਉਹ ਆਪਣੇ ਕਰਮਾਂ ਦਾ ਫਲ ਆ।
ਇਹ ਵੀ ਲੋਕ ਕਹਿੰਦੇ ਮੇਰਾ ਕੰਮ ਨਹੀਂ ਬਣਦਾ, ਬਾਈ ਕਿਰਤ ਕਰੋ, ਸਾਰਾ ਕੁਛ ਹੋਏਗਾ, ਆਪਣਾ ਕੰਮ ਕਰੋ ਬਸ।
ਵਿਸ਼ਵਾਸ ਰੱਖੋ।
ਕੰਮ ਬਣਨਾ ਕਿੱਥੇ ਤੇ ਆ ਯਾਰ।
ਹਾਂ।
ਨੀਤਾਂ ਮਾੜੀਆਂ, ਸੋਚ
ਪਤਾ ਕੀ ਆ, ਜਿਹੜੇ ਚਾਰ ਪੈਸੇ ਆ ਉਹੀ ਬਾਬੇ ਲੈ ਜੇ ਆ, ਫੇਰ ਗਾਂਹ ਮਾਰੇ ਪੈਸੇ ਬਣ ਰਹੇ।
ਬਾਬੇ ਵਾਲੇ
ਤੇ ਬਾਈ ਬਾਬਿਆਂ ਤੇ ਬਚੋ, ਆਪਣਾ ਸਿੱਖੀ ਗੈਲ ਜੁੜੋ, ਬਾਬੇ ਕਾ ਨਾਮ ਲਓ, ਠੀਕ ਆ। ਤੇ ਬਾਈ ਧੰਨਵਾਦ।
ਸਤਨਾਮ ਸਤਨਾਮ, ਵਾਹਿਗੁਰੂ ਵਾਹਿਗੁਰੂ ਬੋਲਿਆ ਕਰੋ।
ਧੰਨਵਾਦ ਬਾਈ। ਤੇ ਮਾਰੀ ਜਿਹੜੀ ਵੀਡੀਓ ਆ, ਇਹਨੂੰ ਜੇ ਤੁਹਾਨੂੰ ਵਧੀਆ ਲੱਗੀ, ਲਾਈਕ ਕਰੋ, ਠੀਕ ਆ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਬਾਈ ਫੋਲੋ ਕਰੋ।
ਧੰਨਵਾਦ ਜੀ।